ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ ਚੇਤਨ ਕਸ਼ਯਪ ਤੇ ਇਸ ਵਕਤ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਗੈਂਗਸਟਰਾਂ ਦੇ ਵਿਰੁੱਧ ਪੰਜਾਬ ਪੁਲਿਸ ਵੱਲੋਂ ਲਗਾਤਾਰ ਸਖਤੀ ਵਰਤੀ ਜਾ ਰਹੀ ਹੈ ਤੇ ਬੀਤੇ ਕੱਲ ਅਬੋਹਰ ਦੇ ਵਿੱਚ ਇੱਕ ਉੱਘੇ ਕੱਪੜਾ ਵਪਾਰੀ ਦਾ ਗੈਂਗਸਟਰਾਂ ਵੱਲੋਂ ਸ਼ਰੇਆਮ ਉਸਦੇ ਸ਼ੋਰੂਮ ਬਾਹਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਅਬੋਹਰ ਦੇ ਵਿੱਚ ਜਦੋਂ ਇਹ ਕਤਲੇਆਮ ਘਟਦਾ ਹੈ ਤਾਂ ਉਸ ਤੋਂ ਬਾਅਦ ਖਾਸ ਕਰ ਵਪਾਰੀ ਵਰਗ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਸੀ। ਇਕੱਲੇ ਅਬੋਹਰ ਦੇ ਨਹੀਂ ਬਲਕਿ ਪੰਜਾਬ ਭਰ ਦੇ ਵਪਾਰੀਆਂ 'ਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਸੀ ਕਿ ਕਿਉਂਕਿ ਹੁਣ ਤਾਂ ਬਹੁਤ ਸਾਰੇ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆ ਚੁੱਕੇ ਨੇ ਕਿ ਵਪਾਰੀ ਵਰਗ ਨੂੰ ਗੈਂਗਸਟਰਾਂ ਵੱਲੋਂ ਬਲੈਕਮੇਲ ਕੀਤਾ ਜਾਂਦਾ ਹੈ, ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ, ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾਂਦੀਆਂ। ਤੇ ਬੀਤੇ ਕੱਲ੍ਹ ਵੀ ਇੱਕ ਸੰਜੇ ਵਰਮਾ ਨਾਮ ਦੇ ਅਬੋਹਰ ਦੇ ਉੱਘੇ ਕਾਰੋਬਾਰੀ ਦਾ ਜਿਹੜਾ ਉਹ ਸ਼ਰੇਆਮ ਉਸਦੇ ਸ਼ੋਰੂਮ ਬਾਹਰ ਜਦੋਂ ਗੱਡੀ ਚੋਂ ਬਾਹਰ ਨਿਕਲਦੇ ਨੇ ਆਪਣੇ ਤੇ ਸ਼ੋਰੂਮ ਅੰਦਰ ਦਾਖਲ ਹੋਣਾ ਹੁੰਦਾ ਤਾਂ ਗੱਡੀ ਚੋਂ ਉਤਰਦੇ ਸਾਰ ਹੀ ਸ਼ੋਰੂਮ ਦੇ ਬਾਹਰ ਉਹਨਾਂ ਦਾ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ। ਤੇ ਹੁਣ ਇਸ ਦੇ ਵਿੱਚ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਇਸ ਕਤਲੇਆਮ ਦੇ ਵਿੱਚ ਸ਼ਾਮਲ ਦੋ ਸ਼ੂਟਰਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਮੌਕੇ ਤੇ ਹੀ ਢਹਿ ਤੇ ਢੇਰੀ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਹੈ, ਪੰਜਾਬ ਪੁਲਿਸ ਵੱਲੋਂ ਦੋ ਗੈਂਗਸਟਰਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਐਨਕਾਊਂਟਰ ਦੇ ਵਿੱਚ ਉਹ ਢੇਰ ਹੋਏ ਨੇ। ਕੀ ਪੂਰਾ ਮਾਮਲਾ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਾਣਕਾਰੀ ਹੈ ਜਿਹੜੀ ਉਹ ਡੀਆਈਜੀ ਹਰਮਨਵੀਰ ਸਿੰਘ ਗਿੱਲ ਜੋ ਫਿਰੋਜ਼ਪੁਰ ਰੇਂਜ ਦੇ ਡੀਆਈਜੀ ਨੇ, ਤਾਂ ਉਹਨਾਂ ਵੱਲੋਂ ਇੱਕ ਨਿੱਜੀ ਚੈਨਲ ਦੇ ਨਾਲ ਜੋ ਗੱਲਬਾਤ ਕੀਤੀ ਗਈ ਹੈ ਉਸ ਦੌਰਾਨ ਇਹ ਸਾਂਝੀ ਕੀਤੀ ਗਈ ਹੈ ਜਾਣਕਾਰੀ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਕੱਲ੍ਹ ਅਬੋਹਰ ਦੇ ਵਿੱਚ ਇੱਕ ਇਹ ਬਹੁਤ ਵੱਡੀ ਘਟਨਾ ਵਾਪਰਦੀ ਹੈ। ਇੱਕ ਕੱਪੜਾ ਵਪਾਰੀ ਦਾ ਜਿਹੜਾ ਉਹ ਗੋਲੀਆਂ ਮਾਰ ਕੇ ਗੈਂਗਸਟਰਾਂ ਵੱਲੋਂ, ਸ਼ੂਟਰਾਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇੱਕ ਸਵਿਫਟ ਗੱਡੀ ਦੇ ਵਿੱਚ ਸਵਾਰ ਹੋ ਕੇ ਕੁੱਲ ਪੰਜ ਵਿਅਕਤੀ ਆਉਂਦੇ ਨੇ, ਤਾਂ ਜਿਨ੍ਹਾਂ ਦੇ ਵਿੱਚੋਂ ਤਿੰਨ ਵਿਅਕਤੀ ਉਤਰ ਕੇ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਜੋ ਕਿ ਸ਼ੂਟਰ ਦੱਸੇ ਜਾਂਦੇ ਨੇ। ਤਾਂ ਉਹਨਾਂ ਵੱਲੋਂ ਸੰਜੇ ਵਰਮਾ ਨਾਮਕ ਕੱਪੜਾ ਵਪਾਰੀ ਦਾ ਜਿਹੜਾ ਉਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਬੀਤੇ ਕੱਲ੍ਹ ਹੀ ਜਾਣਕਾਰੀ ਮੁਤਾਬਕ ਕਿ ਪੰਜਾਬ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ ਸੀ ਜੋ ਕਿ ਸਵਿਫਟ ਗੱਡੀ ਦੇ ਵਿੱਚ ਬੈਠੇ ਹੋਏ ਸਨ। ਤਾਂ ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਉਹਨਾਂ ਦੀ ਨਿਸ਼ਾਨਦੇਹੀ ਤੇ ਜਦੋਂ ਪੁਲਿਸ ਅੱਜ ਹਥਿਆਰ, ਵੈਪਨ ਨੂੰ ਰਿਕਵਰ ਕਰਨ ਦੇ ਲਈ ਪਹੁੰਚਦੀ ਹੈ, ਵੈਪਨਸ ਨੂੰ, ਤਾਂ ਇਸ ਦੌਰਾਨ ਉੱਥੇ ਹੋਰ ਉਹਨਾਂ ਦੇ ਜਿਹੜੇ ਗੈਂਗਸਟਰ ਸਾਥੀ ਹੁੰਦੇ ਨੇ, ਪੁਲਿਸ ਪਾਰਟੀ ਨੂੰ ਵੇਖ ਕੇ ਉਹਨਾਂ ਤੇ ਫਾਇਰਿੰਗ ਕਰਦੇ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਜਿਹੜੀ ਉਹ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ। ਤੇ ਇਸ ਫਾਇਰਿੰਗ ਦੇ ਵਿੱਚ, ਇਸ ਜਵਾਬੀ ਕਾਰਵਾਈ ਦੌਰਾਨ ਦੋ ਗੈਂਗਸਟਰ ਆ ਜਿਹੜੇ ਉਹ ਮੌਕੇ ਤੇ ਢੇਰ ਹੋ ਜਾਂਦੇ ਨੇ, ਜਿਨ੍ਹਾਂ ਵਿੱਚੋਂ ਇੱਕ ਮ੍ਰਿਤਕ ਨੌਜਵਾਨ ਦਾ ਨਾਮ ਜਸਪ੍ਰੀਤ ਸਿੰਘ ਹੈ ਤੇ ਦੂਸਰੇ ਦਾ ਨਾਮ ਰਾਮ ਰਤਨ ਹੈ ਤੇ ਦੋਵੇਂ ਪਟਿਆਲਾ ਜ਼ਿਲ੍ਹਾ ਦੇ ਵਸਨੀਕ ਨੇ, ਪਟਿਆਲਾ ਦੇ ਰਹਿਣ ਵਾਲੇ ਨੇ। ਤਾਂ ਇਸ ਸਾਰੇ ਘਟਨਾਕ੍ਰਮ ਦੌਰਾਨ ਇੱਕ ਪੁਲਿਸ ਮੁਲਾਜ਼ਮ, ਇੱਕ ਹੈੱਡ ਕਾਂਸਟੇਬਲ ਵੀ ਜ਼ਖਮੀ ਹੋਇਆ ਹੈ, ਜਿਸ ਦੀ ਬਾਂਹ ਦੇ ਵਿੱਚ ਗੋਲੀ ਲੱਗੀ ਹੈ, ਮੋਢੇ ਤੇ ਕੋਲ ਗੋਲੀ ਲੱਗੀ ਹੈ, ਜੋ ਕਿ ਹਸਪਤਾਲ ਦੇ ਵਿੱਚ ਦਾਖਲ ਹੈ। ਤੇ ਬਕਾਇਦਾ ਡੀਆਈਜੀ ਫਿਰੋਜ਼ਪੁਰ ਹਰਮਨਵੀਰ ਸਿੰਘ ਗਿੱਲ ਉਸ ਦਾ ਹਾਲਚਾਲ ਜਾਣਨ ਦੇ ਲਈ, ਆਪਣੇ ਸਾਥੀ ਮੁਲਾਜ਼ਮ ਦਾ ਹਾਲਚਾਲ ਜਾਣਨ ਦੇ ਲਈ ਹਸਪਤਾਲ ਦੇ ਵਿੱਚ ਵੀ ਪਹੁੰਚੇ ਸੀ, ਜਿੱਥੇ ਕਿ ਉਹ ਇਲਾਜ ਅਧੀਨ ਆ, ਇਲਾਜ ਚੱਲ ਰਿਹਾ, ਜ਼ੇਰੇ ਇਲਾਜ ਹੈ।
ਤਾਂ ਇਸ ਤੋਂ ਇਲਾਵਾ ਪੁਲਿਸ ਨੂੰ ਇੱਕ 30 ਬੋਰ ਦਾ ਵੈਪਨ ਆ ਜਿਹੜਾ ਉਹ ਮੌਕੇ ਤੋਂ ਰਿਕਵਰ ਹੋਇਆ। ਤੇ ਹਾਲਾਂਕਿ ਦੂਜੇ ਪਾਸੇ ਜਿਹੜੇ ਤਿੰਨ ਹੋਰ ਸ਼ੂਟਰ ਨੇ, ਜਿਨ੍ਹਾਂ ਵੱਲੋਂ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਤਾਂ ਉਹਨਾਂ ਦੇ ਦੱਸਣ ਮੁਤਾਬਕ ਕਿ ਪੁਲਿਸ ਉਹਨਾਂ ਸ਼ੂਟਰਾਂ ਦੇ ਵੀ ਬਿਲਕੁਲ ਨਜ਼ਦੀਕ ਪਹੁੰਚ ਚੁੱਕੀ ਹੈ ਤੇ ਉਹਨਾਂ ਦੇ ਨਤੀਜੇ ਵੀ ਉਹਨਾਂ ਦੇ ਦੱਸਣ ਮੁਤਾਬਕ ਕਿ ਬਹੁਤ ਜਲਦ ਆ ਜਾਣਗੇ, ਕਿਉਂਕਿ ਹਰਮਨਵੀਰ ਸਿੰਘ ਕਾਫੀ ਇੱਕ ਪੁਲਿਸ ਆਫੀਸਰ ਪੰਜਾਬ ਦੇ ਵਿੱਚ ਬਹੁਤ ਨੇ, ਪਰੰਤੂ ਜੋ ਉਹਨਾਂ ਦੀ ਛਵੀ ਹੈ, ਖਾਸ ਕਰ ਇਹ ਸ਼ਰਾਰਤੀ ਅਨਸਰਾਂ ਨੂੰ ਲੈ ਕੇ, ਚਾਹੇ ਗੁੰਡਿਆਂ ਨੂੰ ਲੈ ਕੇ, ਤਾਂ ਸਮੇਂ-ਸਮੇਂ ਤੇ ਉਹ ਸਖਤ ਤਾੜਨਾ ਕਰਦੇ ਹੋਏ ਵੀ ਮੀਡੀਆ ਦੇ ਵਿੱਚ ਨਜ਼ਰ ਆਉਂਦੇ ਨੇ ਗੁੰਡਾ ਅਨਸਰਾਂ ਨੂੰ। ਤਾਂ ਹੁਣ ਵੀ ਉਹਨਾਂ ਨੇ ਸਖਤ ਲਹਿਜ਼ੇ ਦੇ ਵਿੱਚ ਚੇਤਾਵਨੀ ਦਿੱਤੀ ਹੈ ਕਿ ਜਲਦ ਜਿਹੜੇ ਉਹ ਨਤੀਜੇ ਆ ਜਾਣਗੇ, ਜਿਹੜੇ ਤਿੰਨ ਸ਼ੂਟਰ ਹੋਰ ਵੀ ਬਾਕੀ ਰਹਿੰਦੇ ਨੇ। ਤਾਂ ਇਸ ਤੋਂ ਬਾਅਦ ਅਬੋਹਰ ਦੇ ਵਿੱਚ ਬੀਤੇ ਕੱਲ੍ਹ ਜਦੋਂ ਇਹ ਘਟਨਾ ਵਾਪਰਦੀ ਹੈ, ਤਾਂ ਉਸ ਤੋਂ ਬਾਅਦ ਅਬੋਹਰ ਦੇ ਜਿਹੜੇ ਸਕੂਲ, ਕਾਲਜ ਜਾਂ ਹੋਰ ਜਿਹੜੇ ਬਾਜ਼ਾਰ ਸੀ, ਖਾਸ ਕਰ ਵਪਾਰੀ ਵਰਗ, ਸ਼ਾਇਦ ਉਹਨਾਂ ਵੱਲੋਂ ਅੱਜ ਅਬੋਹਰ ਸ਼ਹਿਰ ਨੂੰ ਬੰਦ ਵੀ ਰੱਖਿਆ ਗਿਆ ਸੀ। ਤਾਂ ਬਹੁਤ ਸਾਰੀਆਂ ਵੀਡੀਓਜ਼ ਵੀ ਜਿਹੜੀਆਂ ਵਾਇਰਲ ਹੋ ਰਹੀਆਂ ਸਨ, ਖਾਸ ਕਰ ਇਹ ਉਸ ਕਪੜਾ ਵਪਾਰੀ ਦੇ ਘਰ ਦੀਆਂ। ਉਹਨਾਂ ਦੇ ਭਰਾ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਬੀਤੇ ਕੱਲ੍ਹ, ਜਦੋਂ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਉਹਨਾਂ ਦੇ ਘਰ ਪਹੁੰਚਦੇ ਨੇ, ਤਾਂ ਉਹਨਾਂ ਵੱਲੋਂ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਗੈਂਗਸਟਰਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਨਾ ਰੱਖੋ, ਇਹਨਾਂ ਦਾ ਕੋਈ ਪੱਕੇ ਤੌਰ ਤੇ ਹੱਲ ਕੀਤਾ ਜਾਵੇ, ਇਹਨਾਂ ਦਾ ਸਫਾਇਆ ਕੀਤਾ ਜਾਵੇ। ਤਾਂ ਅੱਜ ਜਦੋਂ ਸੰਜੇ ਵਰਮਾ ਦਾ ਸੰਸਕਾਰ ਵੀ ਹੁੰਦਾ, ਤਾਂ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਬੋਹਰ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਬੋਹਰ ਦੇ ਜਿਹੜੇ ਲੋਕ ਨੇ, ਖਾਸ ਕਰ ਵਪਾਰੀ ਵਰਗ ਪਹੁੰਚਦਾ, ਉਹਨਾਂ ਨੂੰ ਚਾਹੁਣ ਵਾਲੇ ਪਹੁੰਚਦੇ ਨੇ, ਕਿਉਂਕਿ ਕੱਲ੍ਹ ਜਦੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਸੰਜੇ ਵਰਮਾ ਦੇ ਭਰਾ ਦੀ, ਤਾਂ ਉਸ ਵੀਡੀਓ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਟੈਕਸ ਵੀ ਦਿੰਦੇ ਹਾਂ ਲੱਖਾਂ ਕਰੋੜਾਂ ਦੇ ਵਿੱਚ, ਅਸੀਂ 500 ਤੋਂ ਲੈ ਕੇ 700 ਬੰਦੇ ਨੂੰ ਰੋਜ਼ਗਾਰ ਵੀ ਦਿੱਤਾ ਹੋਇਆ ਹੈ, ਤੇ ਫਿਰ ਵੀ ਸਾਡੇ ਨਾਲ ਅਜਿਹਾ ਵਤੀਰਾ ਹੋ ਰਿਹਾ ਸਾਡੇ ਮੁਲਕ ਦੇ ਵਿੱਚ, ਇਹ ਕਿੰਨਾ ਕੁ ਜਾਇਜ਼ ਆ? ਮਤਲਬ ਕਿ ਇੱਕ ਕਾਫੀ ਜ਼ਿਆਦਾ ਰੋਸ ਹੈ ਉਹਨਾਂ ਦੇ ਮਨਾਂ ਦੇ ਵਿੱਚ ਪਾਇਆ ਜਾ ਰਿਹਾ ਸੀ, ਕਿਉਂਕਿ ਜਦੋਂ ਇੱਕ ਇਹ ਬੇਮੌਤੀ ਬੰਦਾ ਜਦੋਂ ਉਹ ਪਰਮਾਤਮਾ ਨੂੰ ਜਦੋਂ ਇੱਕ ਬੇਵਕਤੀ ਮੌਤ ਹੁੰਦੀ ਹੈ ਕਿਸੇ ਬੰਦੇ ਦੀ, ਤਾਂ ਉਸ ਦਾ ਜਿਹੜਾ ਦੁੱਖ ਹੈ ਘਰਦਿਆਂ ਤੋਂ ਜ਼ਿਆਦਾ ਹੋਰ ਕਿਸੇ ਵਿਅਕਤੀ ਨੂੰ ਵੀ ਨਹੀਂ ਲੱਗਦਾ। ਤਾਂ ਉਹਨਾਂ ਵੱਲੋਂ ਆਪਣਾ ਜਿਹੜਾ ਉਹ ਰੋਸ ਉਹ ਵਿਖਾਇਆ ਜਾ ਰਿਹਾ ਸੀ ਸਰਕਾਰਾਂ ਨੂੰ, ਰੋਸ ਦੇ ਵਜੋਂ ਜਿਹੜੀ ਉਹ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਸੀ ਸਰਕਾਰਾਂ ਨੂੰ ਕਿ ਇਹਨਾਂ ਗੈਂਗਸਟਰਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਜਾਂ ਡੱਕ ਕੇ ਨਾ ਰੱਖਿਆ ਜਾਵੇ, ਇਹਨਾਂ ਦਾ ਸਫਾਇਆ ਕੀਤਾ ਜਾਵੇ, ਇਹਨਾਂ ਤੇ ਸਖਤ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾਣ। ਤਾਂ ਹੁਣ ਵੱਡੀ ਖਬਰ ਆ ਰਹੀ ਹੈ ਕਿ ਅਬੋਹਰ ਦੇ ਇਲਾਕਾ ਪੰਜ ਪਿੱਪਲੀ, ਪੰਜ ਪੀਰ ਇਲਾਕੇ ਦੇ ਨਜ਼ਦੀਕ, ਜੋ ਕਿ ਉੱਥੇ ਰੇਲਵੇ ਸਟੇਸ਼ਨ ਤੇ ਮੌਜੂਦ ਦੱਸਿਆ ਜਾਂਦਾ ਹੈ, ਪੰਜ ਪੀਰ ਇਲਾਕਾ ਹੈ, ਜੰਗਲਨੁਮਾ ਥਾਂ ਹੈ, ਤਾਂ ਉਸ ਥਾਂ ਤੇ ਜਦੋਂ ਉਹਨਾਂ ਵੱਲੋਂ ਆਪਣੇ ਹਥਿਆਰ ਜਿਹੜੇ ਲੁਕੋਏ ਹੁੰਦੇ ਨੇ, ਕੱਪੜੇ ਬਦਲ ਕੇ ਉੱਥੋਂ ਭੱਜਦੇ ਨੇ, ਹਥਿਆਰਾਂ ਨੂੰ ਲੁਕੋ ਕੇ ਭੱਜਦੇ ਨੇ, ਤਾਂ ਨਿਸ਼ਾਨਦੇਹੀ ਤੇ ਜਦੋਂ ਜਿਨ੍ਹਾਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਦੀ ਹੈ ਪੁਲਿਸ, ਉਹਨਾਂ ਦੀ ਨਿਸ਼ਾਨਦੇਹੀ ਤੇ ਜਦੋਂ ਵੈਪਨ ਰਿਕਵਰ ਕਰਨ ਦੇ ਲਈ ਪੁਲਿਸ ਪਹੁੰਚਦੀ ਹੈ, ਤਾਂ ਉੱਥੇ ਗੈਂਗਸਟਰਾਂ ਵੱਲੋਂ ਜਿਹੜੀ ਉਹ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤੇ ਇਸ ਦਰਮਿਆਨ ਹੈ ਜਿਹੜੇ ਇਹ ਦੋ ਨੌਜਵਾਨ ਜਸਪ੍ਰੀਤ ਸਿੰਘ ਤੇ ਰਾਮ ਰਤਨ ਐਨਕਾਊਂਟਰ ਦੇ ਵਿੱਚ ਢੇਰ ਹੋ ਜਾਂਦੇ ਨੇ, ਤਾਂ ਥਾਂ ਹੀ ਪੁਲਿਸ ਵੱਲੋਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ।